ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਹੈ ਕਣਕ ਦੀ, ਸਪਰੇਅ ਹੈ ਮੈਂਗਨੀਜ਼ ਦੀ। ਮੈਂਗਨੀਜ਼ ਨੂੰ ਬਹੁਤ ਸਾਰੇ ਕਿਸਾਨ ਭਰਾ ਮੈਗਨੀਸ਼ੀਅਮ ਹੀ ਸਮਝ ਲੈਂਦੇ ਆ। ਦੇਖੋ, ਸਤਾਰਾਂ ਤੱਤਾਂ ਦੇ ਬਾਰੇ ਮੈंने ਆਪਣੀਆਂ ਦੋਨਾਂ ਕਿਤਾਬਾਂ ਦੇ ਵਿੱਚ ਪੂਰੀ ਖੁੱਲ੍ਹ ਕੇ ਚਰਚਾ ਕੀਤੀ ਹੈਗੀ ਹੈ। ਤੀਜੀ ਕਿਤਾਬ ਆਪਣੀ ਸਬਜ਼ੀਆਂ ਤੇ ਫਲਾਂ ਦੀ ਸਾਂਭ ਸੰਭਾਲ ਤੇ ਆ ਰਹੀ ਹੈ, ਜਿਹੜੀ ਕਿ ਹਰ ਇੱਕ ਕਿਸਾਨ ਨੂੰ ਪਹਿਲ ਕਰ ਲੈਣੀ ਚਾਹੀਦੀ ਹੈ। ਖਰਚੇ ਵੀ ਘਟਦੇ ਆ, ਫਰੈਸ਼ ਤੇ ਤਾਜ਼ਾ ਤੇ ਸਾਫ਼ ਸੁਥਰੀ ਸਬਜ਼ੀ ਤੁਸੀਂ ਤਿਆਰ ਕਰਕੇ ਘਰੇ ਹੀ ਖਾ ਲਓ। ਕਣਕ ਦੀ ਫਸਲ ਦੇ ਵਿੱਚ ਮੈਂਗਨੀਜ਼ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਨਹੀਂ ਹੈਗਾ ਵੀ ਆਪਣੀਆਂ ਜ਼ਮੀਨਾਂ 'ਚ ਮੈਂਗਨੀਜ਼ ਬਿਲਕੁਲ ਨਹੀਂ ਹੈਗਾ। ਕਈ ਵਾਰ ਵੱਧ ਡੀਏਪੀ ਪਾਉਣ ਕਰਕੇ, ਵੱਧ ਪੋਟਾਸ਼ ਪਾਉਣ ਕਰਕੇ, ਕਾਰਬਨ ਦੀ ਕਮੀ ਹੋਣ ਕਰਕੇ, ਸ਼ੋਰੇ ਵਾਲੀਆਂ ਜ਼ਮੀਨਾਂ ਹੋਣ ਕਰਕੇ ਮੈਂਗਨੀਜ਼ ਬੂਟਾ ਲੈ ਹੀ ਨਹੀਂ ਪਾਉਂਦਾ। ਜਦੋਂ ਠੰਡ ਵੱਧ ਜਾਂਦੀ ਆ, ਉਦੋਂ ਤਾਂ ਨੇੜੇ ਪਿਆ ਵੀ ਨਹੀਂ ਲੈ ਸਕਦਾ ਹੈਗਾ। ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਹੈਗੇ ਆ, ਕਿਉਂਕਿ ਮੈਂਗਨੀਜ਼ ਲਘੂ ਤੱਤਾਂ ਦੇ ਵਿੱਚ ਆਉਂਦਾ, ਮੈਗਨੀਸ਼ੀਅਮ ਵੱਡੇ ਤੱਤਾਂ ਦੇ ਵਿੱਚ ਆਉਂਦਾ। ਪ੍ਰਾਇਮਰੀ 'ਚ ਨਹੀਂ ਆਉਂਦਾ ਹੈਗਾ, ਵੱਡੇ ਤੱਤਾਂ ਦੇ ਵਿੱਚ ਆਉਂਦਾ। ਭਾਵ ਕਿ ਜਿਹੜੀ ਸ਼੍ਰੇਣੀ ਦੇ ਵਿੱਚ ਕੈਲਸ਼ੀਅਮ, ਸਲਫਰ ਤੇ ਮੈਗਨੀਸ਼ੀਅਮ ਆਉਂਦਾ ਹੈਗਾ, ਉੱਥੇ ਮੈਂਗਨੀਜ਼ ਨਹੀਂ ਆਉਂਦਾ ਹੈਗਾ। ਮੈਂਗਨੀਜ਼ ਜਿੱਥੇ ਬਹੁਤ ਘੱਟ ਮਾਤਰਾ ਦੇ ਵਿੱਚ ਤੁਹਾਨੂੰ ਜ਼ਿੰਕ, ਕਾਪਰ, ਆਇਰਨ ਜਾਂ ਇਸ ਤਰ੍ਹਾਂ ਦੇ ਜਿਹੜੇ ਬਰੋਨ, ਉਹਦੇ ਵਿੱਚ ਮੈਂਗਨੀਜ਼ ਵੀ ਸ਼ਾਮਲ ਹੈਗਾ। ਜੇ ਆਪਾਂ ਇਹਨੂੰ ਅੱਖੋਂ ਪਰੋਖਾ ਕਰਦੇ ਹੈਗੇ ਆ, ਤਾਂ ਬੂਟਾ ਜੜ੍ਹਾਂ ਦੇ ਰਾਹੀਂ ਪਾਣੀ ਸੋਖਦਾ ਹੈਗਾ। ਉਹ ਪਾਣੀ ਨੂੰ ਅੱਗੇ ਜਾ ਕੇ ਤੋੜਨਾ ਪੈਂਦਾ, ਬੇਸਿਕ ਮੋਲੀਕਿਊਲ ਦੇ ਵਿੱਚ ਤੋੜਨਾ ਪੈਂਦਾ ਹੈਗਾ। ਜਿਹੜਾ ਐਚ ਟੂ ਓ ਹੈਗਾ, ਉਹਨੂੰ ਹਾਈਡਰੋਜਨ ਤੇ ਆਕਸੀਜਨ ਅਲੱਗ-ਅਲੱਗ ਕਰਨ ਵਾਸਤੇ ਮੈਂਗਨੀਜ਼ ਦੀ ਹੀ ਲੋੜ ਪੈਂਦੀ ਆ। ਬਹੁਤ ਸਾਰੇ ਐਂਜ਼ਾਈਮ ਹੈਗੇ ਆ ਜਿਹੜੇ ਪ੍ਰੋਟੀਨ ਬਣਨ ਦੇ ਵਿੱਚ ਮਦਦ ਕਰਦੇ ਹੈਗੇ ਆ, ਉਹ ਮੈਂਗਨੀਜ਼ ਦੇ ਨਾਲ ਪੂਰੇ ਹੁੰਦੇ ਹੈਗੇ ਆ। ਪਰ ਜੇ ਆਪਾਂ ਇਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਵਰਤਦੇ ਹੈਗੇ, ਤਾਂ ਫਿਰ ਪ੍ਰੋਬਲਮ ਆਉਂਦੀ ਹੈ। ਮੈਂਗਨੀਜ਼ ਦਾ ਕੰਮ ਮੈਗਨੀਸ਼ੀਅਮ ਨੇ ਨਹੀਂ ਕਰਨਾ ਹੈਗਾ। ਤੁਸੀਂ ਲੱਖ ਸਪਰੇਅ ਕਰੋ, ਲੱਖ ਲੱਖ ਯਤਨ ਕਰੋ। ਜੇ ਆਪਾਂ ਇੱਕ ਔਸਤਨ ਦੇਖਦੇ ਆ ਨਾ ਵੀ ਹੁਣ ਜਿਹੜੀਆਂ ਨਵੀਆਂ ਕਿਸਮਾਂ ਆਈਆਂ ਹੋਈਆਂ ਵੀ ਇਹਨਾਂ ਦਾ ਸੱਤਰ ਮਣ ਤੇ ਇੱਕ ਝਾੜ ਹੈ ਜੀ, ਪੈਂਹਠ ਮਣ ਤੇ ਇੱਕ ਝਾੜ ਆ। ਇੱਕ ਰਿਸਰਚ ਗੇਟ ਦੇ ਉੱਤੇ ਇੱਕ ਪੇਪਰ ਵੀ ਪਿਆ ਹੋਇਆ ਕਿ ਜੇਕਰ ਸੱਤਰ ਮਣ ਕਣਕ ਪ੍ਰਤੀ ਏਕੜ ਹੁੰਦੀ ਆ ਜਾਂ ਸੱਤਰ ਕੁਆਂਟਲ ਕਣਕ ਪ੍ਰਤੀ ਹੈਕਟੇਅਰ ਹੁੰਦੀ ਹੈਗੀ ਆ, ਤਾਂ ਲਗਭਗ ਚਾਰ ਕਿਲੋ ਮੈਗਨੀਸ਼ੀਅਮ ਦਾਣੇ ਹੀ ਖਿੱਚ ਕੇ ਲੈ ਜਾਂਦੇ ਆ। ਤੂੜੀ ਵਾਲਾ ਤਾਂ ਤੁਸੀਂ ਛੱਡੋ, ਕਿਉਂਕਿ ਬਾਕੀ ਦੇਸ਼ਾਂ ਦੇ ਵਿੱਚ ਤਾਂ ਸ਼ਾਇਦ ਕਣਕ ਦੀ ਜਿਹੜੀ ਪਰਾਲੀ ਉਹ ਵੀ ਵਿੱਚ ਵਾਹੀ ਜਾਂਦੀ ਹੈਗੀ ਹੈ ਜਾਂ ਉਹਨੂੰ ਗੱਠਾਂ ਬਣਾ ਕੇ ਬਾਹਰ ਕੱਢਿਆ ਜਾਂਦਾ ਹੈਗਾ, ਪਰ ਪੰਜਾਬ, ਹਰਿਆਣਾ ਤੇ ਜਾਂ ਪਾਕਿਸਤਾਨ ਦੇ ਵਿੱਚ ਤਾਂ ਇਹਦੀ ਤੂੜੀ ਹੀ ਬਣਾ ਕੇ ਵਰਤੀ ਜਾਂਦੀ ਹੈ। ਭਾਵ ਕਿ ਇਹ ਵੀ ਖੇਤ ਦੇ ਵਿੱਚੋਂ ਬਾਹਰ ਆ ਜਾਂਦੀ ਹੈਗੀ ਆ। ਤਾਂ ਜੇ ਰਾਅ ਇਹ ਮੈਗਨੀਸ਼ੀਅਮ ਦੀ ਗੱਲ ਕੀਤੀ ਹੈਗੀ ਹੈ, ਜੇ ਮੈਗਨੀਸ਼ੀਅਮ ਸਲਫੇਟ ਦੀ ਗੱਲ ਕਰੀਏ ਤਾਂ ਇਹ ਪ੍ਰਤੀ ਏਕੜ ਬਹੁਤ ਵੱਡੀ ਮਾਤਰਾ ਬਣਦੀ, ਦਸ ਬਾਰਾਂ ਕਿਲੋ। ਪਰ ਇਹ ਵੀ ਨਹੀਂ ਹੈਗਾ ਵੀ ਆਪਣੇ ਖੇਤਾਂ ਦੇ ਵਿੱਚ ਬਿਲਕੁਲ ਨਹੀਂ ਹੁੰਦਾ, ਹੁੰਦਾ ਹੈਗਾ ਜੀ। ਆਪਾਂ ਨੂੰ ਟੈਸਟਿੰਗ ਕਰਾ ਲੈਣੀ ਚਾਹੀਦੀ ਆ। ਜੇ ਮੈਗਨੀਸ਼ੀਅਮ ਦੀ ਘਾਟ ਆ ਤਾਂ ਸਪਰੇਅ ਵਾਲੇ ਪੰਗੇ 'ਚ ਨਾ ਪਾਓ, ਥੱਲੇ ਪਾਓ ਦਸ ਤੋਂ ਪੰਦਰਾਂ ਕਿਲੋ ਪ੍ਰਤੀ ਏਕੜ, ਇਹਨੂੰ ਥੱਲੇ ਪਾਉਣਾ ਚਾਹੀਦਾ ਹੈਗਾ। ਜੇ ਆਪਾਂ ਡੀਏਪੀ ਵੱਧ ਦਿੰਨੇ ਆ, ਆਪਣੇ ਖੇਤਾਂ 'ਚ ਪੋਟਾਸ਼ ਦੀ ਮਾਤਰਾ ਜ਼ਿਆਦਾ ਆ, ਕਾਰਬਨ ਦੀ ਮਾਤਰਾ ਘੱਟ ਆ ਜਾਂ ਬਹੁਤ ਜ਼ਿਆਦਾ ਹੈਗੀ ਆ, ਤਾਂ ਬਹੁਤ ਜ਼ਿਆਦਾ ਖੇਤ ਹੈ ਹੀ ਨਹੀਂ, ਤੁਹਾਨੂੰ ਪਤਾ ਸਾਰੇ ਕਿਤੇ ਜੈਵਿਕ ਕਾਰਬਨ ਦੀ ਮਾਤਰਾ ਜਿਹੜੀ ਹੈਗੀ ਘੱਟ ਹੀ ਚੱਲ ਰਹੀ ਹੈਗੀ ਆ, ਤਾਂ ਮੈਗਨੀਸ਼ੀਅਮ ਨੂੰ ਮੈਂਗਨੀਜ਼ ਦੇ ਨਾਲ ਰਿਪਲੇਸ ਨਹੀਂ ਕੀਤਾ ਜਾ ਸਕਦਾ ਤੇ ਮੈਂਗਨੀਜ਼ ਨੂੰ ਮੈਗਨੀਸ਼ੀਅਮ ਦੇ ਨਾਲ ਵੀ ਰਿਪਲੇਸ ਨਹੀਂ ਕੀਤਾ ਜਾ ਸਕਦਾ। ਜਿਹੜਾ ਵੱਡਾ ਤੱਤ ਹੈ ਮੈਗਨੀਸ਼ੀਅਮ, ਉਹਨੂੰ ਥੱਲੇ ਪਾ ਲੈਣਾ ਚਾਹੀਦਾ ਜੇ ਘਾਟ ਹੈਗੀ ਦਸ ਤੋਂ ਪੰਦਰਾਂ ਕਿਲੋ, ਤੇ ਜੇ ਮੈਂਗਨੀਜ ਦੀ ਤੁਹਾਡੀ ਕਣਕ ਦੇ ਵਿੱਚ ਘਾਟ ਹੈਗੀ ਆ, ਤੁਹਾਨੂੰ ਅੱਧਾ ਕਿਲੋ ਸਪਰੇਅ ਕਰ ਲੈਣਾ ਚਾਹੀਦਾ, ਕਿਉਂਕਿ ਇਹਦੇ ਸਪਰੇਅ ਕਰਨ ਦੇ ਨਾਲ ਹੀ ਐਫੀਸ਼ੀਐਂਸੀ ਜ਼ਿਆਦਾ ਆ ਜਾਣੀ ਹੈ। ਇਹ ਚਾਹੀਦਾ ਬਹੁਤ ਘੱਟ ਮਾਤਰਾ ਦੇ ਵਿੱਚ ਆ। ਮੈਂਗਨੀਜ ਤਾਂ ਜੇ ਪ੍ਰਤੀ ਸੱਤਰ ਮਣ ਕਣਕ ਹੈਗੀ ਆ, ਉਹਦੇ ਦਾਣਿਆਂ ਨੂੰ ਚਾਹੀਦਾ ਹੈਗਾ, ਉਹ ਲਗਭਗ ਡੇਢ ਦੋ ਸੌ ਗ੍ਰਾਮ, ਢਾਈ ਸੌ ਗ੍ਰਾਮ ਤੱਕ ਵੀ ਨਹੀਂ ਚਾਹੀਦਾ, ਇਸ ਤੋਂ ਘੱਟ ਚਾਹੀਦਾ ਹੈਗਾ। ਤਾਂ ਆਪਾਂ ਨੂੰ ਗਲਤੀ ਨਹੀਂ ਕਰਨੀ ਚਾਹੀਦੀ। ਇਹਨਾਂ ਦੇ ਇਹ ਨਹੀਂ ਹੈਗਾ ਕਿ ਮੈਨੂੰ ਤੇ ਪਤਾ ਨਹੀਂ ਸੀ ਜੀ, ਮੈਂ ਤਾਂ ਸਸਤਾ ਲਿਆ ਆ, ਮੈਨੂੰ ਤਾਂ ਦੁਕਾਨਦਾਰ ਨੇ ਦੇਤਾ। ਜਿਹੜਾ ਕੰਮ ਮੈਂਗਨੀਜ ਨੇ ਕਰਨਾ ਹੈਗਾ, ਕਿਉਂਕਿ ਜਦੋਂ ਸਰਦੀ ਵਧਣੀ ਆ, ਕੋਹਰੇ ਦੇ ਨਾਲ ਕਣਕ ਨੇ ਲੜਨਾ ਹੈਗਾ, ਤਾਂ ਉਹਨੂੰ ਪਾਣੀ ਨੇ ਹੀ ਬਚਾਉਣਾ ਹੈਗਾ। ਪਾਣੀ ਦੀ ਸਪਲਿਟਿੰਗ ਆ ਜਿਹੜੀ, ਉਹ ਮੈਂਗਨੀਜ ਨੇ ਹੀ ਕਰਨੀ ਹੈਗੀ ਆ। ਕੋਹਰਾ ਜ਼ਿਆਦਾ ਪੈਣ ਕਰਕੇ ਲੋ ਟੈਂਪਰੇਚਰ ਜਦੋਂ ਜਾਂਦਾ ਸਿਆਲਾਂ ਦੇ ਵਿੱਚ, ਮੈਗਨੀਸ਼ੀਅਮ ਤੇ ਮੈਂਗਨੀਜ ਦੋਨੋਂ ਹੀ ਬੂਟਾ ਪੂਰਨ ਤੌਰ ਤੇ ਮਿੱਟੀ ਵਿੱਚ ਜੜ੍ਹਾਂ ਦੇ ਨੇੜੇ ਤੋਂ ਨੇੜੇ ਪਏ ਹੋਣ ਤੇ ਵੀ ਲੈ ਨਹੀਂ ਪਾਉਂਦਾ, ਅਸਮਰਥ ਹੋ ਜਾਂਦਾ, ਉਹਦਾ ਇਨਟੇਕ ਘੱਟ ਜਾਂਦਾ ਹੈਗਾ। ਉਹਦੇ ਵਿੱਚ ਸੈਪ ਦੇ ਵਿੱਚ ਜਿਹੜੀ ਜ਼ਾਈਲਮ ਦੇ ਵਿੱਚ ਸੈਪ ਦੀ ਮੂਵਮੈਂਟ ਹੀ ਘੱਟ ਜਾਂਦੀ ਹੈਗੀ ਆ, ਉਹ ਉਹਨੇ ਤਰੀਕ ਵਧੀਆ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਗ੍ਰਹਿਣ ਨਹੀਂ ਕਰ ਪਾਉਂਦਾ ਹੈਗਾ, ਕਿਉਂਕਿ ਇਹ ਚੀਜ਼ਾਂ ਜ਼ਿਆਦਾ ਟੈਕਨੀਕਲ ਆ। ਜ਼ਿਆਦਾ ਟੈਕਨੀਕਲ ਚੀਜ਼ਾਂ ਕਈ ਵਾਰ ਤੁਹਾਨੂੰ ਬੋਰਿੰਗ ਕਰਦੀਆਂ, ਪਰ ਖੇਤੀ ਦੇ ਵਿੱਚ ਟੈਕਨੀਕਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਨਾਲ ਖਰਚੇ ਵੀ ਘਟਦੇ ਆ, ਸਹੀ ਸਮੇਂ ਤੇ ਆਪਾਂ ਸਹੀ ਤਰੀਕੇ ਦੇ ਨਾਲ ਘਾਟ ਵੀ ਪੂਰੀ ਕਰ ਸਕਦੇ ਆ। ਜੇ ਕਣਕ ਦਾ ਪਾਣੀ ਲਾਉਣ ਜਾ ਰਹੇ ਹਾਂ, ਦੋ ਦਿਨ ਪਹਿਲਾਂ ਸਪਰੇਅ ਕੀਤੀ ਜਾ ਸਕਦੀ ਹੈ। ਸੌ ਲੀਟਰ ਪਾਣੀ 'ਚ ਅੱਧਾ ਕਿਲੋ ਪਏਗਾ। ਕਣਕ ਕੋਰ ਤੇ ਬਹੁਤ ਛੋਟੀ ਹੁੰਦੀ ਆ ਤੇ ਬਾਹਲਾ ਪਾਣੀ ਨਹੀਂ ਲੱਗਦਾ। ਜੇਕਰ ਕੋਈ ਕਣਕ ਵੱਡੀ ਹੈ, ਪਹਿਲਾਂ ਪਾਣੀ ਲੱਗ ਚੁੱਕਿਆ, ਪੰਤਾਲੀ ਦਿਨ ਦੀ, ਪੰਜਾਹ ਦਿਨ ਦੀ ਹੋ ਗਈ, ਤਾਂ ਉਸ ਤੇ ਤੁਹਾਨੂੰ ਮੈਂਗਨੀਜ ਦੀਆਂ ਘਾਟ ਦੀਆਂ ਨਿਸ਼ਾਨੀਆਂ ਦਿਖਾਈ ਦੇ ਰਹੀਆਂ ਹੈਗੀਆਂ, ਤਾਂ ਦੋ ਸੌ ਲੀਟਰ ਪਾਣੀ ਵਿੱਚ ਇੱਕ ਕਿਲੋ ਮੈਂਗਨੀਜ਼ ਸਲਫੇਟ ਤੁਸੀਂ ਸਪਰੇਅ ਕਰ ਸਕਦੇ ਹੋ। ਬਾਕੀ ਤੱਤਾਂ ਬਾਰੇ ਵੀ ਆਉਣ ਵਾਲੇ ਦਿਨਾਂ ਵਿੱਚ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋਸ਼ਲ ਮੀਡੀਆ ਤੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.